ਦੋਸਤੋ, ਇੱਕ ਮੱਝ ਦਿਖਾਉਣ ਲੱਗਿਆ ਛੋਟੇ ਮੁੱਲ ਦੀ, ਬਿਲਕੁਲ ਤਾਜ਼ੀ ਸੂਈ ਸਵਾਈ, ਠੀਕ ਆ। ਮਗਰ ਇਹਦੇ ਜਿਹੜਾ ਬੱਚਾ ਉਹ ਕੱਟੀ ਆ, ਫੀਮੇਲ ਕਾਫ ਹੈ, ਛੋਟੇ ਮੁੱਲ ਦੀ ਆ, ਉਹਨਾਂ ਵਾਸਤੇ ਠੀਕ ਰਹਿਣੇ ਜਿਨ੍ਹਾਂ ਭਰਾਵਾਂ ਨੇ ਘਰੇ ਦੁੱਧ ਪੀਣਾ ਗਾ, ਠੀਕ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਡਿਟੇਲ ਆ ਗਈ, ਕਿਹੜੇ ਪਿੰਡ ਖੜੀ, ਤੇ ਬਾਕੀ ਜਿਹੜਾ ਵੀਰ ਖਰੀਦੂਗਾ ਉਹ ਆਈ ਦੋ ਡੰਗ ਚੋ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਖਰੀਦ ਸਕਦਾ ਹੈਗਾ। ਤੇ ਵੀਰੇ ਕੀ ਹਾਲ ਆ?
ਵਧੀਆ ਵਧੀਆ ਬਾਈ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਵੀ ਲਵਦੀਪ ਆ ਜੀ।
ਹਾਂਜੀ।
ਪਿੰਡ ਆਪਣਾ ਝਾਰਾ ਜੀ ਬੋਲਦੀ।
ਭਗਤਪੁਰਾ ਮੋੜ ਵੀ ਕਹਿ ਦਿੰਦਾ, ਝਾਰ ਵਾਲੇ ਕੋਠੇ ਵੀ ਕਹਿ ਦਿੰਦੇ ਆ, ਨੇੜੇ ਮੌੜ ਨਾਭਾ, ਸਹਿਣਾ, ਪੱਖੋ ਕੈਂਚਣਾ, ਇਹ ਵੱਡੇ ਪਿੰਡ ਆ ਗਏ।
ਹਾਂ ਵੀਰੇ, ਹਾਂ। ਹਾਂਜੀ ਹਾਂਜੀ ਬਾਈ।
ਤੇ ਮੋਬਾਈਲ ਨੰਬਰ ਆਪਣਾ?
94653-07543।
ਠੀਕ ਆ, ਬਾਕੀ ਨੰਬਰ ਮਿੱਤਰੋ ਆਪਾਂ ਲਾ ਦਾਂਗੇ ਸਕਰੀਨ ਤੇ। ਜਿਹੜੀ ਆਪਾਂ ਪਾਈ ਸੀ, ਆਪਾਂ 17 ਤਰੀਕ ਨੂੰ ਵੀਡੀਓ ਪਾਈ ਸੀ ਆਪਾਂ, ਤੇ ਉਹ ਬਹਿ ਗਈ ਸੀ।
ਹਾਂ ਬਾਈ, ਉਹਦਾ 10 ਮਿੰਟ ਆ ਜੀ ਬਾਈ, ਪਹਿਲੇ ਫੋਨ ਜੀ।
ਠੀਕ ਆ, ਠੀਕ ਆ, ਬਹਿ ਗਈ ਸੀਗੀ।
ਹਾਂ ਹਾਂ
ਠੀਕ ਆ, ਤੇ ਅੱਜ ਮੰਨ ਕੇ ਆਪਾਂ ਆਹ ਮੱਝ ਵੇਚਣੀ ਆ, ਮਗਰ ਕੱਟੀ ਹੈਗੀ।
ਇਹ ਹਾਂ ਬਾਈ,
ਅੱਛਾ, ਕਿੰਨੇ ਦਿਨ ਦੀ ਸੂਈ ਵੀ ਇਹ?
ਇਹ ਬਾਈ ਪਰਸੋਂ ਹੀ ਸੂਈ ਆ, ਨਾਲੋਂ ਨਾਲ ਹੀ ਆ।
ਪਰਸੋਂ ਸੂਈ ਆ, ਨਾੜੂਆ ਹਜੇ ਦੇਖ ਸਕਦੇ ਹੋ ਨਾਲ ਪਿਆ ਬੱਚੇ ਦੇ।
ਹਾਂ, ਨਾਲ ਹੀ ਆ ਜੀ।
ਠੀਕ ਆ, ਆ ਗਈ ਕੱਟੀ ਹੈ ਨਾ, ਕੱਟੀ ਬੜੀ ਸੋਹਣੀ ਆ ਨਾ।
ਹਾਂ ਬਾਈ, ਹਾਂ ਜਮਾ।
ਅੱਛਾ, ਤੇ ਇਸ ਟਾਈਮ ਦੁੱਧ ਜਿਹੜਾ ਤੋਲ ਕੇ ਨਾ ਜਮਾ ਐ ਨੈਟ
ਦੁੱਧ ਬਾਈ ਹੁਣ 6 ਆ ਐਨ ਐਮ।
3-3 ਕਿਲੋ ਤੋਂ ਟਾਈਮ ਦਾ ਹੈਗਾ।
ਹਾਂ, ਪਰਸੋਂ ਹੀ ਸੂਈ ਆ ਜੀ, ਤਾਂ ਦੁੱਧ ਇਹ ਚੱਲੂ ਅਜੇ ਥੋੜਾ ਸੂਆ ਮੰਨ ਲਿਆ ਆ, ਹੋਣੀ ਸੰਨੀ ਖਾਣ ਲੱਗੀ ਆ।
ਪਰਸੋਂ ਹੀ ਸੂਈ ਹੈਗੀ। ਤੇ ਕਿੰਨਾ ਕੁ ਦੁੱਧ ਪਾ ਦੂ? 2 ਲੀਟਰ ਹੋਰ?
ਹਾਂ ਬਾਈ, 10 ਦਾ ਆਰਾਮ ਨਾਲ ਪਾ ਜੂ ਯਾਰ, ਵਧੀਆ ਸੇਵਾ ਨਾਲ।
ਚੱਲ ਨਾ 8-9 ਤਾਂ ਮੰਨ ਹੀ ਲਈਏ, ਚੱਲ ਨਾ ਦੱਸ ਤਾਂ ਮਤਲਬ।
ਹਾਂ
ਤੇ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦਾ ਮਿੱਤਰੋ, ਥਣ ਬਹੁਤ ਸੋਹਣੇ ਲੱਗੇ ਹੋਏ ਨਾ, ਦੇਖੋ ਚਾਰੇ ਥਾਂ ਦੇਖੋ ਇੱਕੋ ਜਿਹੇ ਸੋਹਣਾ ਗੈਪ ਹੈ, ਮੁੱਠੀ ਵਾਲਾ ਥਣ, ਧਾਰ ਪੋਲੀ ਪੂਰੀ।
ਹਾਂ ਬਾਈ, ਬਾਈ ਜਮਾ ਬੋਲੀ ਰੋਹਾਂ ਜੀ ਜਮਾ।
ਅੱਛਾ, ਤੇ ਉਹ ਠੰਡੀ ਸੀ ਲਾ ਵਧੀਆ ਪੂਰੀ।
ਹਾਂ ਹਾਂ ਬਾਈ, ਹਾਂ ਜਮਾ।
ਠੀਕ ਆ, ਠੀਕ ਆ। ਤੇ ਲੈ ਕਰੀ ਮਾਈਕ ਛੱਡ ਦੋ।
ਕਿਉਂ ਚੋਈ ਹੋਈ ਹੈ ਵੀਰੇ 7 ਵਜੇ ਜੀ।
ਠੀਕ ਆ, ਠੀਕ ਆ। ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਲੇਵਾ ਦਿਖਾ ਦਿੰਦਾ ਮਿੱਤਰੋ ਆਪਾਂ।
ਹਾਂ, ਹਾਲੀ ਦਿੱਤੀ ਹੋਈ ਹੈ ਬਾਈ ਜਮਾ।
ਬਸ ਬੰਦ ਜੇ ਲੇਵੇ ਦੀ ਆ, ਮੰਨ ਕੇ ਚੱਲੋ।
ਹੂੰ
ਤੇ ਅੱਖਾਂ ਨੀਲੀਆਂ ਆ ਗਈਆਂ, ਮੱਥੇ ਬੱਲ ਆ ਗਿਆ, ਜੀਭ ਗੁਲਾਬੀ ਆ ਗਈ ਤੇ ਪੂਛ ਤੋਂ ਬਾਅਦ ਚਿੱਟੀ ਆ ਗਈ।
ਹਾਂ
ਤੇ ਆਉਣ ਵਾਲਾ ਜਾਂ ਕੋਈ ਨੀਲੀ ਦਾ ਟੀਕਾ ਭਰਾ ਕੇ ਤੋਂ ਬੱਚਾ ਮੰਨ ਲਓ ਨੀਲੀ ਦਾ ਵੀ ਲੈ ਸਕਦਾ ਗਾ।
ਹਾਂ, ਪਾ ਲੈਂਦਾ ਜੀ।
ਠੀਕ ਆ, ਲੈ ਤੋਰ ਦੇ ਮੱਝ। ਪਿੰਡ ਭਗਤਪੁਰਾ ਮੌੜ, ਨੇੜੇ ਮੌੜ ਨਾਭਾ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਮਿੱਤਰੋ ਨੂੰ ਬਰਨਾਲਾ। ਠੀਕ ਆ, ਤੇ ਸੂਏ ਦਾ ਕੋਈ ਜੱਜਮੈਂਟ ਹੈ ਹੀ ਨਹੀਂ, ਕੋਈ ਬਾਈ ਦੀ ਆਪਦੀ ਮੱਝ ਖਰੀਦੀ ਪਈ, ਕੋਈ ਘਰ ਦੀ ਮੱਝ ਨਹੀਂ, ਬਾਈ ਦਾ ਵਪਾਰ ਦਾ ਗਾ।
ਹੂੰ ਬਾਪ ਦੇ ਹਿਸਾਬ ਨਾਲ ਮੰਨ ਲਿਆ ਯਾਰ ਬੰਦਾ ਜਿਵੇਂ।
ਹਾਂ, ਇੱਥੋਂ ਹੁਣ ਤੁਸੀਂ ਲੇਵਾ ਦੇਖ ਸਕਦੇ ਹੋਗੇ ਨਾ, ਬਿਲਕੁਲ ਤਾਜ਼ੀ ਸੂਈ ਸਵਾਈ ਹੈਗੀ ਜੀ। ਮੰਨ ਲਓ ਤੋਕੜ ਮੱਝ ਆਪਾਂ ਲੈਂਦੇ ਹਾਂ, ਮੰਨ ਕੇ ਤੋਕੜਾਂ ਦੇ ਮੁੱਲ 'ਚ ਮਿਲ ਜੂਗਾ। ਤੋਕੜ ਮੱਝ ਦਾ ਇਹ ਨਹੀਂ ਪਤਾ ਹੁੰਦਾ ਵੀ ਕਦੋਂ ਦੁੱਧ ਲੈ ਕੇ ਕਦੋਂ ਭੱਜ ਜੇ। ਤੇ ਹੁਣ ਸੱਜਰ ਸੂਈ ਵੀ ਹੈਗੀ, ਤੁਹਾਨੂੰ ਸਿਆਲੋ ਸਿਆਲਾ ਵਧੀਆ ਚਾਹ ਦਾ ਡੰਗ ਜਵਾਕਾਂ ਦੁੱਧ ਪੀਣ ਨੂੰ ਠੀਕ ਰਹੂ ਮੱਝ ਇਹ।
ਹਾਂਜੀ ਹਾਂ,
ਤੇ ਇੱਥੋਂ ਦੇਖ ਸਕਦੇ ਥਣਾਂ ਦੀ ਬਣਤਰ, ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਥਣ ਦੁਬਾਰਾ ਦਿਖਾ ਦਿੰਦਾ ਮੈਂ। ਲੈ ਚਾਰੇ ਥਾਂ ਦੇਖੋ ਇੱਕੋ ਜਿਹੇ ਲੱਗੇ, ਬਸ ਥੋੜੀ ਇੰਨਾ ਕੰਮ ਲੱਗੇ ਵੀ ਹਲਕੇ ਘਰੋਂ ਆਈ ਹੋਊਗੀ ਉਹਨੇ ਇੱਕ ਹਨਾ।
ਹੁਆ ਬਸ ਹਾਲੀ ਦਿੱਤੀ ਹੋਈ ਹੈ ਬਾਈ।
ਠੀਕ ਆ, ਠੀਕ ਆ ਜੀ।
ਹਾਂ, 7 ਵਜੇ ਚੋਣੀ।
ਇਸ ਟਾਈਮ 6 ਕਿਲੋ ਤਾਂ ਹੈਗਾ ਹੀ ਹੈਗਾ ਪੂਰਾ, ਬੌਲੇ 6 ਕਿਲੋ ਤਾਂ ਨਹੀਂ, 8-9 ਕਿਲੋ ਤੋਂ 2-3 ਕਿਲੋ ਤੋਂ ਹੋਰ ਵਧ ਜੂਗੀ ਸੇਵਾ ਕਰੀਏ ਨਾ।
ਹਾਂਜੀ ਹਾਂਜੀ ਵੀਰੇ, ਹਾਂ ਬਾਈ, ਹਾਂ। ਨੌ
ਤੇ ਮੁੱਲ ਫਿਰ ਇਹਦਾ ਕਿੰਨਾ ਕਰਨਾ ਜਾਇਜ਼ ਆ, ਕਿਉਂਕਿ ਜਿਹੋ ਜਿਹੀ ਮੱਝ ਉਹ।
ਮੁੱਲ ਬਾਈ ਬਸ ਇਹਦਾ 75।
75 ਮੁੱਲ ਹੈ।
ਹਾਂ, 72,000 ਦੀ ਹਾਂ ਨਾ।
72 ਜ਼ਿਆਦਾ।
ਹਾਂ, ਦੇ ਦਾਂਗੇ। ਕੋਈ ਦੂਰੋਂ ਚੱਲ ਜੇ ਆਊਗਾ, ਹੋਰ ਨਾ ਮਾਨ।
ਹੋਰ ਨਹੀਂ ਹੁੰਦੀ? ਹਾਂ, ਹੋਰ ਵੀ ਗੁੰਜਾਇਸ਼ ਹੋ ਜੂ 72 ਚ?
ਹਾਂ, ਖੁੱਲਾ ਹੋ ਜੂ ਮਾਨ ਤਾਂ।
72 ਚ ਵੀ ਖੁੱਲਾ ਕਰ ਦੂ ਬਾਈ।
ਬੰਦਾ ਲੈਣ ਵਾਲਾ ਹੋਵੇ ਮੱਝ ਵੀ ਆਪਾਂ।
ਠੀਕ ਹੈ, ਠੀਕ ਕਰ ਦਾਂਗੇ ਮਾਨਤਾਨ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹਾਂ।
ਲੈ 75 ਮੁੱਲ ਕਰਿਆ ਸੀ, 75 ਤਿੰਨ ਬਾਈ ਨੇ ਇੱਥੇ ਕੱਟਤਾ, 72 ਰਹਿ ਗਿਆ। ਹੁਣ 72 ਚ ਵੀ ਕਹਿੰਦਾ ਹੋਰ ਹੋਰ ਮਾਨਤਾਨ ਕਰ ਦੂਗਾ। ਤੁਹਾਨੂੰ ਉਹਦੇ 65 70 ਹਜ਼ਾਰ ਚ ਤਾਂ ਤੋਕੜਾਂ ਮੱਝਾਂ ਹੀ ਮਿਲਦੀਆਂ। ਇਹ ਤੋਕੜ ਦੇ ਮੱਝ ਸੱਜਰ ਮੱਝ ਤੁਹਾਨੂੰ ਮਿਲੂ ਚਾਹ ਦਾ ਰੰਗ ਲਾਉਣ ਨੂੰ, ਹਨਾ।
ਨਹੀਂ, ਸਹੀ ਗੱਲ। ਹਾਂ।
ਠੀਕ ਹੈ, ਤੇ ਕਰ ਲਿਓ ਬਾਈ ਨਾਲ ਸੰਪਰਕ ਜਿਹੜੇ ਭਰਾ ਨੂੰ ਪਸੰਦ ਆਈ ਇਹ।